ਐਸਐਸਪੀ ਗੁਰਦਾਸਪੁਰ ਹਰੀਸ਼ ਕੁਮਾਰ ਦਿਆਮਾ ਨੇ ਕਿਹਾ ਕਿ ਡਰੱਗ ਮਾਫੀਆ ਦੇ ਖਿਲਾਫ ਕੀਤੀ ਜਾਵੇਗੀ ਸਖਤ ਕਾਰਵਾਈ, ਨਸ਼ੇ ਦੀ ਸਪਲਾਈ ਨੂੰ ਰੋਕਣ ਲਈ ਚੁੱਕੇ ਸਖਤ ਕਦਮ। ਗੁਰਦਾਸਪੁਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਤੈਨਾਤ ਇੱਕ ਸੌ ਇਕਾਹਠ ਕਰਮਚਾਰੀਆਂ ਦੀ ਕੀਤੀ ਗਈ ਬਦਲੀ ਅਤੇ ਚੌਂਤੀ ਨੂੰ ਬਦਲਣ ਦੀ ਕੀਤੀ ਗਈ ਸਿਫਾਰਿਸ਼। G B C UPDATE ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ, ਜੋ ਕਿ ਅ, ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਔਰ ਡੀਜੀ ਐਸਟੀਐਫ ਵੱਲੋਂ ਵੀ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਔਰ ਸਾਡੇ ਆਪਣੇ ਜਿਹੜੇ ਪ੍ਰੋਗਰਾਮਸ ਚੱਲ ਰਹੇ, ਉਹਨਾਂ ਨੂੰ ਇੱਕ ਬੂਸਟ ਦੇਣ ਦੇ ਲਈ ਤੇ ਅ, ਲੋਕਾਂ ਦੇ ਵਿੱਚ ਵਿਸ਼ਵਾਸ ਜਗਾਉਣ ਦੇ ਲਈ ਅ, ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਜੋ ਸਾਡੇ ਉਪਰਾਲੇ ਹੁਣ ਤੱਕ ਅਸੀਂ ਲ- ਅ, ਲਏ ਹਨ, ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹੁੰਦਾ। ਇੱਕ ਸਪੈਸੀਫਿਕ ਅਸੀਂ ਇੱਕ ਸਕੁਆਡ ਬਣਾਈ ਹੈ, ਐਂਟੀ ਡਰੱਗ ਸਕੁਆਡ, ਜੋ ਕਿ ਇੱਕ ਇੰਸਪੈਕਟਰ ਰੈਂਕ ਆਫੀਸਰ ਦੇ ਅੰਡਰ ਕੰਮ ਕਰੂਗੀ। ਇਹ ਸਪੈਸੀਫਿਕਲੀ ਡਰੱਗ ਰਿਲੇਟਡ ਜਿਹੜੀ ਕੰਪਲੇਂਟਸ ਆਉਂਦੀਆਂ ਕੰਪਲੇ ਕੰਟਰੋਲ ਰੂਮ ਤੇ, ਉਹਨਾਂ ਦੇ ਖਿਲਾਫ ਜੋ ਹੈ ਐਕਟਿਵ ਹੋ ਕਰ ਕੰਮ ਕਰੂਗੀ। ਇਹਨਾਂ ਦਾ ਬੇਸਿਕ ਪਰਪਸ ਹੋਊਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰਿਸੀਵ ਹੁੰਦੀ ਹੈ, ਜਿੱਥੇ ਕੋਈ ਬੰਦਾ ਅਨੋਨਿਮਸਲੀ, ਮਤਲਬ ਬਿਨਾਂ ਆਪਣਾ ਨਾਮ ਦੱਸੇ ਅ, ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮੁਹੱਲੇ ਦੇ ਵਿੱਚ ਸਟਰੀਟ ਪੈਡਲਿੰਗ ਹੋ ਰਹੀ ਹੈ ਜਾਂ ਕਿੱਥੇ ਕੋਈ ਡੋਰ ਟੂ ਡੋਰ ਜੋ ਹੈ, ਵਨ ਟੂ ਵਨ ਜੋ ਹੈ ਨਸ਼ਾ ਵੇਚ ਰਿਹਾ, ਉਹਦੀ ਇਨਫੋਰਮੇਸ਼ਨ ਉਹ ਸ਼ੇਅਰ ਕਰਦਾ ਹੈ। ਉਹ ਇਨਫੋਰਮੇਸ਼ਨ ਅਸੀਂ ਪਹਿਲਾਂ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ, ਥਾਣੇ ਤੋਂ ਵੈਰੀਫਾਈ ਹੁੰਦੀ ਸੀ, ਚੈੱਕ ਹੁੰਦੀ ਸੀ। ਉਹਦੇ ਵਿੱਚ ਥੋੜ੍ਹਾ ਟਾਈਮ ਵੀ ਲੱਗਦਾ ਸੀ ਅਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ ਸੀ ਕਿ ਬਈ ਇਹ ਐਕਚੁਅਲੀ ਉਹ ਉਹਦੇ 'ਤੇ ਕੁਝ ਕਾਰਵਾਈ ਹੋਈ ਹੈ। ਇਹ ਸਕੁਆਡ ਜਿਹੜੀ ਔਨ ਗਰਾਊਂਡ ਰਹੂਗੀ, ਜਦੋਂ ਵੀ ਇਨਫੋਰਮੇਸ਼ਨ ਆਉਂਦੀ ਹੈ, ਲਾਈਵ ਇਹ ਉੱਥੇ ਮੂਵ ਕਰਨਗੇ। ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ, ਇਹਨਾਂ ਦੀ ਆਈਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ 'ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਅਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ, ਯਾਨੀ ਲੀਗਲ ਐਕਸ਼ਨ ਲਿਆ ਜਾਏਗਾ, ਕੇਸ ਰਜਿਸਟਰ ਕੀਤਾ ਜਾਏਗਾ। ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗਰਾਉਂਡ ਹੈ, ਤਾਂ ਉਹਨਾਂ ਨੂੰ ਲੈ ਜਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਅਤੇ ਉਹਨੂੰ ਲੌਜੀਕਲ ਕੰਕਲੂਜਨ ਤੱਕ ਲਿਆ ਜਾਏਗਾ। ਸੋ ਇਹ ਸਪੈਸੀਫਿਕਲੀ ਡਰੱਗ ਰਿਲੇਟਡ ਕੰਪਲੇਂਟ ਤੇ ਅ, ਜਿਹੜੀ ਸਟਰੀਟ ਪੈਡਲਿੰਗ ਹੈ, ਉਹਨੂੰ ਨੱਥ ਪਾਉਣ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਗੇਗਾ, ਜਿੱਥੇ ਉਹ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਵੀ ਇਮੀਡੀਏਟਲੀ ਉਹਨਾਂ ਦੀ ਅ, ਜਿਹੜੀ ਕੰਪਲੇਂਟ ਹੈ ਉਹਦੇ 'ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਥਰੂ ਫੋਨ ਕਾਲ ਔਰ ਮੈਸੇਜ।
ਹੇਠਲੇ ਲੈਵਲ ਦੇ ਕੁਝ ਅਧਿਕਾਰੀਆਂ ਦੀਆਂ ਬਦਲੀਆਂ ਵੀ ਕੀਤੀਆਂ ਗਈਆਂ ਜੀ।
ਜੀ, ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਅ, ਥੱਲੇ ਦੇ ਲੈਵਲ 'ਤੇ ਉਹ ਅ, ਜਿਹੜੀ ਹੈ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਅ, ਜਿਹੜਾ ਐਸ ਐਚ ਓ ਲੈਵਲ ਤੱਕ ਜੋ ਹੈ ਆਫਿਸਰਸ ਨਵੇਂ ਆ ਜਾਂਦੇ ਆ, ਬਟ ਜਿਹੜੇ ਡਰਾਈਵਰ, ਗਨਮੈਨ ਜਾਂ ਕੋਈ ਹੋਰ ਸਟਾਫ ਹੈ, ਉਹ ਜਿਹੜਾ ਹੈ ਪਰਮਾਨੈਂਟ ਉੱਥੇ ਹੀ ਰਹਿੰਦਾ, ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੋਕਾਂ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਹੇ ਉਹਨਾਂ ਦੀ ਆਈਡੈਂਟੀਟੀ ਰਿਵੀਲ ਕਰ ਰਹੇ। ਸੋ ਅਸੀਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਗਵਰਨਮੈਂਟ ਦੀ ਪਾਲਿਸੀ ਹੈ, ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟ੍ਰਾਂਸਫਰ ਜਿਹੜੇ ਉਹ ਕਰਤੇ ਹੈ। ਤਿੰਨ ਸੌ ਤੋਂ ਵੱਧ, ਸਾਢੇ ਤਿੰਨ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੋਮ ਥਾਣਿਆਂ ਦੇ ਵਿੱਚ ਲੰਬੇ ਅਰਸੇ ਤੋਂ ਬੈਠੇ ਸੀ, ਉਹਨਾਂ ਦਾ ਤਬਾਦਲਾ ਕਰਤਾ ਗਿਆ ਹੈ, ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ। ਇਸ ਤੋਂ ਇਲਾਵਾ ਅਸੀਂ ਪੈਂਤੀ ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟ੍ਰਾਂਸਫਰ ਹੋਣੇ ਹੈ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋਣੇ ਹੈ, ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਤਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਲੋਕਾਂ ਦੇ ਵਿੱਚ, ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ, ਐਂਥੂਸੀਆਸਟਿਕਲੀ ਕੰਮ ਕਰਨ ਦੇ ਲਈ, ਇੱਕ ਨਵੀਂ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ, ਪੁਲਿਸ ਪਰਸਨਲ ਹੋਣਗੇ, ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਜਾਏਗਾ।
ਸਮਾਜ ਸੇਵੀ ਸੰਸਥਾ ਵੀ ਵਿੱਚ ਜਿਹੜੀਆਂ ਇਨਵੋਲਵ, ਜਿਨ੍ਹਾਂ ਕੋਲ ਤੁਸੀਂ ਸਹਿਯੋਗ ਜਿਹੜਾ ਲੈ ਰਹੇ ਹੋ?
ਜਿਸ ਤਰ੍ਹਾਂ ਆਪ ਜਾਣਦੇ ਹੀ ਹੋ ਕਿ ਇਹ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈ, ਉਹ ਇਕੱਲੀ ਪੁਲਿਸ ਦੀ ਨਹੀਂ ਹੈਗੀ, ਉਹ ਸਾਰੀ ਸੁਸਾਇਟੀ ਦੀ ਮਿਲ ਕਰ ਲੜਨ ਵਾਲੀ ਲੜਾਈ ਹੈ, ਕਿਉਂਕਿ ਇੱਕ ਪਾਸੇ ਸਪਲਾਈ ਚੇਨ ਨੂੰ ਕੱਟ ਕਰਨਾ, ਉਹਨੂੰ ਤੋੜਨਾ ਜਿਹੜਾ ਹੈ ਪੁਲਿਸ ਦਾ ਕੰਮ ਹੈ, ਐਨਫੋਰਸਮੈਂਟ ਸਾਡੀ ਜ਼ਿੰਮੇਵਾਰੀ ਹੈ। ਉੱਥੇ ਹੀ ਜਿਹੜੀ ਡਿਮਾਂਡ ਹੈ ਉਹਨੂੰ ਰਿਡਿਊਸ ਕਰਨਾ ਪੁਲਿਸ ਦੇ ਨਾਲ ਨਾਲ ਬਾਕੀ ਡਿਪਾਰਟਮੈਂਟਸ ਤੇ ਸਮਾਜ ਸੇਵੀ ਸੰਸਥਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਪਹਿਲਾਂ ਪਿਛਲੇ ਇੱਕ ਸਾਲ ਤੋਂ ਜੋ ਸਾਡਾ ਐਕਸਪੀਰੀਅੰਸ ਵੀ ਰਿਹਾ ਕਿ ਕਾਫੀ ਚੰਗੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਬਣੀ ਹੈ, ਕਾਫੀ ਆਰਗੇਨਾਈਜੇਸ਼ਨਸ ਹੈ ਜੋ ਕਿ ਵੱਧ ਚੜ੍ਹ ਕੇ ਪੁਲਿਸ ਦਾ ਸਾਥ ਵੀ ਦੇ ਰਹੀ ਹੈ। ਲਾਸਟ ਈਅਰ ਅਸੀਂ ਪੰਜ ਤੋਂ ਵੱਧ ਜਿਹੜੇ ਹੈ ਬੜੇ ਪ੍ਰੋਗਰਾਮ ਕੀਤੇ ਸੀ, ਆਨਰੇਬਲ ਗਵਰਨਰ ਸਾਹਿਬ ਦੇ ਵਿਜ਼ਿਟ ਵੀ ਸੀਗੀ, ਉਸ ਵੇਲੇ ਵੀ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜਾ ਚੰਗਾ ਕੰਮ ਵੀ ਕੀਤਾ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਸੀ। ਤੋ ਇਹ ਉਹ ਲੋਕ ਹੈਗੇ ਜੋ ਕਿ ਆਪਣੇ ਲੈਵਲ 'ਤੇ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਨ ਤੇ ਪੁਲਿਸ ਦੇ ਨਾਲ ਰਲ ਕੇ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਕੋਈ ਵਿਕਟਿਮ ਹੈਗਾ ਨਸ਼ੇ ਦਾ, ਤਾਂ ਉਹਨੂੰ ਰੀਹੈਬਿਲਿਟੇਟ ਕਰਨ ਦੇ ਲਈ ਤੇ ਉਹਦੀ ਉਹਦੀ ਅੱਗੇ ਦੀ ਜ਼ਿੰਦਗੀ ਜਿਹੜੀ ਹੈ ਉਹ ਸਵਾਰਨ ਦੇ ਲਈ ਉਹਨੂੰ ਮੋਟੀਵੇਟ ਕਰਨਾ, ਪੀਅਰ ਗਰੁੱਪ ਟਾਕ ਕਰਨਾ, ਉਹਦੀ ਜਿਹੜੀ ਹੈ ਕਾਉਂਸਲਿੰਗ ਕਰਨਾ, ਇਹ ਸਾਰਾ ਕੰਮ ਕਰ ਰਹੇ ਹਾਂ ਪੁਲਿਸ ਦੇ ਨਾਲ ਰਲ ਕੇ। ਅਸੀਂ ਅੱਜ ਇਹਨਾਂ ਦੀ ਵੀ ਮੀਟਿੰਗ ਬੁਲਾਈ ਹੈ ਔਰ ਅਸੀਂ ਇਸ ਚੀਜ਼ ਨੂੰ ਹੁਣ ਜਿਹੜਾ ਸਾਡਾ ਮਿਸ਼ਨ ਨਿਸ਼ਚੈ ਚੱਲ ਰਿਹਾ ਸੀ ਉਹਨੂੰ ਇੱਕ ਨਵੇਂ ਸਿਰੇ ਤੋਂ ਹੁਣ ਚਲਾਵਾਂਗੇ। ਇਹਦੇ ਵਿੱਚ ਇੱਕ ਇੱਕ ਹੋਰ ਨਵੀਂ ਗੱਲ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਹੁਣ ਤੱਕ ਅਸੀਂ ਐਜ਼ ਐਨ ਆਰਗੇਨਾਈਜੇਸ਼ਨ ਔਰ ਜਿਹੜਾ ਹੈ ਐਨ ਜੀ ਓਜ਼ ਇਹਨਾਂ ਨੂੰ ਲੈ ਕੇ ਚੱਲ ਰਹੇ ਸੀ। ਹੁਣ ਅਸੀਂ ਪਿੰਡਾਂ ਦੇ ਜਿਹੜੀ ਸਾਡੀ ਪੰਚਾਇਤ ਹੈ ਉਹਨਾਂ ਦੀ ਵੀ ਕਲਸਟਰਸ ਬਣਾ ਕਰ ਉੱਥੇ ਇੱਕ ਸਾਨੂੰ ਸੁਜੈਸ਼ਨ ਇਹਨਾਂ ਦੇ ਵੱਲੋਂ ਹੀ ਮਿਲਿਆ ਸੀ ਕਿ ਅਸੀਂ ਜ਼ਿੰਮੇਵਾਰੀ ਦੀ ਭਾਵਨਾ ਇੰਸਟਿਲ ਕਰੀਏ, ਕਿਉਂਕਿ ਕਈ ਵਾਰੀ ਲੋਕੀ ਡਾਇਰੈਕਟਲੀ ਪੁਲਿਸ ਨੂੰ ਅਪਰੋਚ ਨਹੀਂ ਕਰਦੇ, ਉਹ ਆਪਣੇ ਨੇਬਰਸ ਨੂੰ ਦੱਸਦੇ ਹੈ ਜਾਂ ਪਿੰਡ ਦੇ ਕਿਸੇ ਮੋਤਬਰ ਨੂੰ ਦੱਸਦੇ ਹੈ। ਅਸੀਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਇਸ ਚੈਨਲ ਦਾ ਪਾਰਟ ਬਣਾਵਾਂਗੇ ਤੇ ਇੱਕ ਜ਼ਿੰਮੇਦਾਰ ਪੰਚਾਇਤ ਦੀ ਮੁਹਿੰਮ ਜਿਹੜੀ ਹੈ ਉਹਨੂੰ ਸ਼ੁਰੂ ਕਰਾਂਗੇ, ਜਿੱਥੇ ਲੋਕੀ ਮਿਲ ਕਰ ਜੋ ਹੈ ਜੋ ਵੀ ਐਡਿਕਟ ਹੈ ਜਾਂ ਜੋ ਨਸ਼ੇ ਦਾ ਆਦੀ ਹੈ ਉਹਨੇ ਉਹਨਾਂ ਦੀ ਉੱਥੇ ਹੀ ਪਿੰਡ ਦੇ ਵਿੱਚ ਜਾ ਕੇ ਨਾ ਸਿਰਫ ਕਾਉਂਸਲਿੰਗ ਵੀ ਕਰਾਂਗੇ ਤੇ ਉਹਦੇ ਲਈ ਜਿਹੜੇ ਵੀ ਮੈਡੀਕਲ ਜਾਂ ਜੋ ਕੋਈ ਲੀਗਲ ਜਾਂ ਕੋਈ ਕਾਉਂਸਲਿੰਗ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰਕੇ ਉਹਨੂੰ ਦੁਬਾਰਾ ਸਹੀ ਰਾਹ 'ਤੇ ਲਾਉਣ ਦੀ ਕੋਸ਼ਿਸ਼ ਕਰਾਂਗੇ।